ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਗੁਰਮੀਤ ਰਾਮ ਰਹੀਮ ਇੱਕ ਵਾਰ ਫੇਰ ਬਾਹਰ ਆ ਗਿਆ। ਇਹ 10ਵੀਂ ਵਾਰ ਜੇਲ੍ਹ ਤੋਂ ਬਾਹਰ ਆਇਆ ਔਰ ਡੇਰਾ ਮੁਖੀ ਜਿਹੜਾ ਸਰਸੇ ਦਾ ਹੈ, ਉਸ ਨੂੰ ਇਸ ਵਾਰ ਹਾਈ ਕੋਰਟ ਤੋਂ ਵੀ ਰਾਹਤ ਮਿਲੀ ਹੈ। ਪਿਛਲੀ ਵਾਰ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਟੀਸ਼ਨ ਪਾਈ ਸੀ, ਉਸ ਵੇਲੇ ਮਾਨਯੋਗ ਹਾਈ ਕੋਰਟ ਨੇ ਕਿਹਾ ਸੀ ਹਰਿਆਣਾ ਸਰਕਾਰ ਨੂੰ ਕਿ ਸਾਨੂੰ ਪੂਰੀ ਸੂਚੀ ਦੇਵੋ, ਦੱਸੋ ਕਿ ਤੁਸੀਂ ਇਸ ਤਰ੍ਹਾਂ ਹਰ ਕੈਦੀ ਨੂੰ ਪੈਰੋਲ ਦਿੰਦੇ ਹੋ, ਫਰਲੋ ਦਿੰਦੇ ਹੋ, ਲਿਸਟ ਦਿਓ ਪੂਰੀ। ਤੇ ਨਾਲੇ ਇਹ ਕਿਹਾ ਸੀ ਕਿ ਸਾਡੇ ਪੁੱਛੇ ਬਿਨਾਂ, ਤੁਸੀਂ ਹਾਈ ਕੋਰਟ ਤੋਂ ਪੁੱਛੇ ਬਿਨਾਂ ਇਹਨੂੰ ਫਰਲੋ ਜਾਂ ਪੈਰੋਲ ਨਹੀਂ ਦੇਣੀ। ਪਰ ਹੁਣ ਸਭ ਕੁਝ ਬਦਲ ਗਿਆ ਤੇ ਜਦੋਂ ਨਵਾਂ ਬੈਂਚ ਆਇਆ, ਚੀਫ ਜਸਟਿਸ ਨਵੇਂ ਆਏ, ਤਾਂ ਇਹ ਹੋਇਆ ਕਿ ਜੀ ਹਰਿਆਣਾ ਸਰਕਾਰ ਆਪਦੀ ਮਰਜ਼ੀ ਨਾਲ ਫੈਸਲਾ ਲਵੇ ਨਿਯਮਾਂ ਮੁਤਾਬਕ। ਤੇ ਹਰਿਆਣਾ ਨੇ ਨਿਯਮ ਹੈਗੀ ਨੇ, ਹੁਣ ਹਰਿਆਣਾ 'ਚ ਚੋਣਾਂ ਹੋਣੀਆਂ ਨੇ ਤੇ ਨਿਯਮ ਇਹ ਕਹਿੰਦੇ ਨੇ ਕਿ ਜੀ ਇਹਨਾਂ ਨੂੰ ਸਰਕਾਰ ਪੈਰੋਲ ਦੇ ਸਕਦੀ ਹੈ, ਫਰਲੋ ਦੇ ਸਕਦੀ ਹੈ, ਦੇਤੀ, 21 ਦਿਨ ਦੀ ਫਰਲੋ ਦੇਤੀ। ਇਹ ਤੇ ਅੱਜ ਆਪਾਂ ਗੱਲਬਾਤ ਕਰਨੀ ਹੈ, ਲੇਕਿਨ ਉਸ ਤੋਂ ਪਹਿਲਾਂ ਉਹੀ ਅਪੀਲ ਜਿਹੜੀ ਮੈਂ ਅਕਸਰ ਕਰਦਾ, ਇੱਕ ਵਾਰ ਫੇਰ ਕਰ ਰਿਹਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਗੱਲ ਕਰ ਰਹੇ ਸੀ ਰਾਮ ਰਹੀਮ ਦੀ। ਰਾਮ ਰਹੀਮ 10ਵੀਂ ਵਾਰ ਆਇਆ ਜੇਲ੍ਹ ਤੋਂ ਬਾਹਰ, ਯਾਨੀ ਪਹਿਲੀ ਵਾਰ ਉਹ 24 ਅਕਤੂਬਰ 2020 ਚ ਆਇਆ ਸੀ। ਉਦੋਂ ਸਿਰਫ ਇੱਕ ਦਿਨ ਲਈ ਪੈਰੋਲ ਮਿਲੀ ਸੀ। ਜਿਹੜੀ ਪੈਰੋਲ ਵੀ ਦੋ ਤਰ੍ਹਾਂ ਦੀ ਹੁੰਦੀ ਹੈ, ਇੱਕ ਕਸਟਡੀ ਪੈਰੋਲ ਹੁੰਦੀ ਹੈ, ਇੱਕ ਆਮ ਪੈਰੋਲ ਹੁੰਦੀ ਹੈ। ਕਸਟਡੀ ਪੈਰੋਲ ਉਹ ਹੁੰਦੀ ਹੈ ਜਿਵੇਂ ਰਾਜੋਆਣਾ ਨੂੰ ਮਿਲੀ ਸੀ। ਰਾਜੋਆਣੇ ਦੇ ਫਾਦਰ ਦਾ ਭੋਗ ਸੀ ਤੇ ਨਾਲ ਪੁਲਿਸ ਸੀ। ਪੁਲਿਸ ਜਦੋਂ ਨਾਲ ਹੁੰਦੀ ਹੈ, ਕੁਝ ਘੰਟਿਆਂ ਲਈ ਪੈਰੋਲ ਦਿੱਤੀ ਜਾਂਦੀ ਹੈ। ਕੋਈ ਵਿਆਹ, ਕੋਈ ਮਰਗ ਹੋ ਗਈ, ਕੋਈ ਭੋਗ ਹੈ, ਕੋਈ ਖੁਸ਼ੀ ਹੈ, ਗਮੀ ਹੈ, ਉੱਥੇ ਜਦੋਂ ਕੋਈ ਕੈਦੀ ਆਉਂਦਾ ਹੈ ਤੇ ਪੁਲਿਸ ਨਾਲ ਹੁੰਦੀ ਹੈ, ਕਸਟਡੀ 'ਚ ਹੀ ਰਹਿੰਦਾ ਹੈ, ਉਹਨੂੰ ਕਸਟਡੀ ਪੈਰੋਲ ਕਹਿੰਦੇ ਨੇ। ਜਿਹੜੀ ਰਾਮ ਰਹੀਮ ਨੂੰ ਪੈਰੋਲ ਮਿਲਦੀ ਹੈ, ਇੱਥੇ ਤਾਂ ਇਹ ਗਾਣੇ ਵੀ ਰਿਲੀਜ਼ ਕਰਦਾ ਹੈ, ਇੱਥੇ ਤਾਂ ਇਹ ਬਸ ਆਪਦਾ ਸਤਸੰਗ ਜਿਹਾ ਵੀ ਕਰੀ ਜਾਂਦਾ ਹੈ। ਤੋ ਖੈਰ, ਪਹਿਲਾਂ ਤਾਂ ਆਪਾਂ ਦੇਖੀਏ ਵੀ ਕਦੋਂ ਕਦੋਂ ਪੈਰੋਲ ਮਿਲੀ। ਪਹਿਲੀ ਵਾਰ 24 ਅਕਤੂਬਰ ਨੂੰ ਮਿਲੀ ਸੀ 2020 ਚ, ਮਾਂ ਬਿਮਾਰ ਸੀ। ਦੂਜੀ ਵਾਰ ਵੀ ਮਾਂ ਬਿਮਾਰ ਸੀ, 21 ਮਈ 2021 ਨੂੰ ਮਿਲੀ ਸੀ। ਤੀਸਰੀ ਵਾਰ ਮਿਲੀ ਸੀ 7 ਫਰਵਰੀ 22 ਨੂੰ।
ਉਹ 21 ਦਿਨਾਂ ਦੀ ਪੈਰੋਲ ਸੀ ਉਹ। ਅਸਲ ਇੱਥੋਂ ਸ਼ੁਰੂ ਹੁੰਦਾ ਇਹਦਾ ਸਿਲਸਿਲਾ ਬਾਹਰ ਆਉਣ ਦਾ। ਚੌਥੀ ਵਾਰ ਜੂਨ 22 ਚ ਮਿਲੀ ਸੀ ਇੱਕ ਮਹੀਨੇ ਦੀ। ਫਿਰ ਪੰਜਵੀਂ ਵਾਰ ਅਕਤੂਬਰ 22 ਚ ਮਿਲੀ 40 ਦਿਨ ਦੀ, ਤੇ ਫਿਰ ਛੇਵੀਂ ਵਾਰ ਮਿਲੀ ਸੀ 21 ਜਨਵਰੀ 23 ਨੂੰ, ਫਿਰ 40 ਦਿਨ ਦੀ। ਸੱਤਵੀਂ ਵਾਰ 20 ਜੁਲਾਈ 23 ਨੂੰ ਮਿਲੀ ਸੀ, ਜਿਹੜੇ ਹੈ ਇਹ ਮਿਲੀ ਸੀ 30 ਦਿਨ ਦੀ। ਤੇ ਅੱਠਵੀਂ ਵਾਰ ਰਾਮ ਰਹੀਮ ਬਾਹਰ ਆਇਆ ਸੀ ਨਵੰਬਰ 23 ਦੇ ਵਿੱਚ 29 ਦਿਨ ਲਈ, ਤੇ ਨੌਵੀਂ ਵਾਰ ਜਨਵਰੀ 24 ਚ ਆਇਆ ਸੀ 60 ਦਿਨ ਲਈ, 2 ਮਹੀਨੇ ਲਈ। ਤੇ ਹਲੇ ਤਾਂ ਜਿਹੜੀ ਕੁਛ ਵੀ ਨਹੀਂ ਹੈ, ਅਗਸਤ ਹੈ, 12 ਅਗਸਤ ਨੂੰ 21 ਦਿਨ ਲਈ ਫੇਰ ਬਾਹਰ ਆ, ਯਾਨੀ 10 ਵਾਰੀ ਬਾਹਰ ਆ ਚੁੱਕਿਆ। ਬੜਾ ਸਿੱਧਾ ਸੰਬੰਧ ਹੈ ਇਹਦਾ ਚੋਣ ਨਾਲ। ਇਹ ਵੀ ਦੇਖ ਲਓ, ਜਦੋਂ ਕਿਤੇ ਵੀ ਇਲੈਕਸ਼ਨ ਹੁੰਦੀ ਹੈ, ਇਹ ਬਾਹਰ ਆ ਜਾਂਦਾ ਹੈ। ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਸੀ 22 ਚ, 21 ਦਿਨ ਦੀ ਪੈਰੋਲ ਮਿਲੀ ਸੀ। ਹਰਿਆਣਾ ਚ ਪੰਚਾਇਤ ਇਲੈਕਸ਼ਨ ਹੋਈ ਸੀ ਜੁਲਾਈ 23 ਚ, 30 ਦਿਨ ਦੀ ਪੈਰੋਲ ਮਿਲੀ ਸੀ। ਉਦੋਂ ਪਹਿਲਾਂ ਹਰਿਆਣਾ ਨਗਰ ਨਿਗਮ ਦੀ ਜਿਹੜੀ ਚੋਣ ਹੋਈ ਸੀ, ਉਹ ਚ ਜੂਨ 22 ਚ ਹੋਈ ਸੀ ਇਹ, ਉਹ ਚ 30 ਦਿਨ ਦੀ ਪੈਰੋਲ ਤੇ ਆਇਆ ਸੀ। ਰਾਜਸਥਾਨ, ਕਿਉਂਕਿ ਉੱਥੇ ਵੀ ਕਹਿੰਦੇ ਇਹਦੇ ਫਾਲੋਅਰ ਨੇ, ਰਾਜਸਥਾਨ ਵਿਧਾਨ ਸਭਾ ਚ ਜਦੋਂ ਚੋਣ ਹੁੰਦੀ ਹੈ, 29 ਦਿਨ ਲਈ ਬਾਹਰ ਆਉਂਦਾ, 23 ਚ ਹੋਈ ਸੀ। ਆਦਮਪੁਰ ਪੰਜਾਬ ਦੀ ਜਦੋਂ ਜਿਮਨੀ ਚੋਣ ਹੋਈ ਆ, ਉਦੋਂ ਵੀ 40 ਦਿਨ ਲਈ ਬਾਹਰ ਆਇਆ ਸੀ। ਆ ਹੁਣ ਹਰਿਆਣੇ ਦੇ ਚੋਣਾਂ ਨੇ, ਫਿਰ 21 ਦਿਨ ਦੀ ਮਿਲ ਗਈ। ਯਾਨੀ ਹਰਿਆਣਾ ਸਰਕਾਰ ਨੇ ਤਾਂ ਐਕਟ ਅਮੈਂਡ ਕਰਤਾ ਇਹਨੂੰ ਬਾਹਰ ਲਿਆਉਣ ਲਈ। ਇਹ ਹਾਲ ਹੈ। ਤੇ ਵੈਸੇ ਤੁਹਾਨੂੰ ਪਤਾ ਹੈ ਕੇਸ ਜਿਹੜੇ ਜਿੰਨੇ ਸੰਗੀਨ ਨੇ, ਲੇਕਿਨ ਕੌਣ ਪਰਵਾਹ ਕਰਦਾ ਇਹਦੇ? ਹੁਣ ਦੇਖੋ, ਆਪਦੀਆਂ ਚੇਲੀਆਂ, ਜਿਹਨੂੰ ਹਿੰਦੀ ਵਾਲੇ ਲਿਖਦੇ ਸਾਧਵੀ ਯੌਨ ਸ਼ੋਸ਼ਣ, 17 ਕੇਸ ਸੀ, ਦੋ ਮਾਮਲੇ ਸੀ, ਦੋਨਾਂ ਨੂੰ 10-10 ਸਾਲ ਦੀ ਕੈਦ ਤੇ ਜੁਰਮਾਨਾ। ਉਹਦੇ ਚ ਇੱਕ ਕੈਦ ਖਤਮ ਹੋਣੀ ਹੈ, ਦੂਜੀ ਸ਼ੁਰੂ ਹੋਣੀ ਹੈ। ਫਿਰ ਪੱਤਰਕਾਰ ਰਾਮਚੰਦਰ ਛਤਰਪਤੀ, ਉਹਦਾ ਮਰਡਰ ਕੇਸ, ਉਹਦੇ ਚ ਉਮਰ ਕੈਦ ਹੈ। ਤੇ ਇੱਕ ਕੇਸ ਹੋਰ ਸੀ ਰਣਜੀਤ ਸਿੰਘ ਦਾ, ਮੈਨੇਜਰ ਦਾ, ਤੇ ਉਹ ਖੈਰ ਉਹਦੇ ਚੋਂ ਇਹ ਬਰੀ ਹੋ ਗਿਆ, ਜੇਲ੍ਹ 'ਚ ਬੈਠੇ। ਹੁਣ ਇਹ ਇਸ ਕਿਸਮ ਦੀ ਕਹਾਣੀ ਇਹਦੀ ਹੈ। ਹੁਣ ਇੱਥੇ ਰੌਲਾ ਕੀ ਹੈ? ਅੱਜ ਸਵੇਰੇ ਜਦੋਂ ਪੈਰੋਲ ਮਿਲੀ, ਸਵੇਰੇ ਚੱਲ ਪਿਆ, ਸਵੇਰੇ ਸਵੇਰੇ ਠੰਡੇ ਠੰਡੇ ਹੀ ਸੁਨਾਰੀਆ ਜੇਲ੍ਹ ਛੱਡੀ, ਬਾਗਪਤ ਜਿਹੜੇ ਹੈ ਆਪਦਾ ਜਿਹੜਾ ਆਸ਼ਰਮ ਹੈ ਯੂਪੀ ਦਾ, ਉਹ 'ਚ ਚੱਲ ਪਿਆ। ਤੇ ਸਵੇਰੇ ਸਵੇਰੇ SGPC ਨੇ ਆਪਣੀ ਪ੍ਰਤੀਕਿਰਿਆ ਦਿੱਤੀ। ਉਹ ਕਹਿੰਦੇ ਵੀ ਇਹ ਘੱਟ ਗਿਣਤੀਆਂ ਨਾਲ ਜਿਹੜਾ ਦੋਹਰਾ ਮਾਪਦੰਡ ਨੇ ਨਾ ਸਾਡੀ ਸਰਕਾਰ ਦੇ, ਉਹ ਨਜ਼ਰ ਆਉਂਦੇ ਨੇ, ਕਿਉਂਕਿ SGPC ਦੀ ਪਟੀਸ਼ਨ ਖਾਰਜ ਹੋ ਗਈ।
ਤੇ ਮੈਂ ਤਾਂ ਗੁਰਚਰਨ ਸਿੰਘ ਗਰੇਵਾਲ ਨੂੰ ਸੁਣਿਆ ਸੀ, ਕਹਿੰਦੇ ਅਸੀਂ ਤੇ ਸੁਪਰੀਮ ਕੋਰਟ 'ਚ ਜਾਣ ਦੀ ਸੋਚਦੇ ਹਾਂ। ਸੋਚਦੇ ਹਾਂ, ਜਾਂਦੇ ਜਾਂ ਨਹੀਂ ਜਾਂਦੇ, ਇਹ ਤਾਂ ਬਾਅਦ ਦੀ ਗੱਲ ਹੈ। ਅਸਲ ਤਾਂ ਰੌਲਾ ਤਾਂ ਇਹੀ ਹੈ ਨਾ ਵੀ ਇੱਕ ਟਾਈਮ ਸੀ ਘਿਓ ਖਿਚੜੀ ਸੀ। ਯਾਨੀ ਉਹੀ ਜਿਹੜੇ ਹੁਣ SGPC ਇਹ ਗੱਲਾਂ ਕਰਦੀ ਹੈ, ਉਹੀ ਜਸਟੀਫਾਈ ਵੀ ਤਾਂ ਕਰਦੀ ਸੀ ਮਾਫੀ। ਉਹੀ ਸ਼੍ਰੋਮਣੀ ਅਕਾਲੀ ਦਲ ਹੁਣ ਕੀ ਕਹੇ? ਲੇਕਿਨ ਸ਼੍ਰੋਮਣੀ ਅਕਾਲੀ ਦਲ ਇੱਕ ਪਾਸੇ ਹੁਣ ਕਹਿੰਦੇ ਜੀ ਬੰਦੀ ਸਿੰਘਾਂ ਨੂੰ ਕਿਉਂ ਨਹੀਂ ਛੱਡਿਆ, ਤੇ ਉਦੋਂ ਉਹੀ ਇਹਦੇ ਕੋਲ ਜਾਂਦੇ ਸੀ। ਇਹਨੂੰ ਮਾਫੀ ਦਿਵਾਉਣੀ, ਇਹਨੂੰ ਮਿਲਣਾ, ਇਹਦਾ ਜਿਹੜਾ ਕੇਸ ਵਾਪਸ ਕਰਾਉਣ 'ਚ ਜਿਹੜਾ ਸਾਂਗ ਵਾਲਾ ਕੇਸ ਹੈ 2007 ਵਾਲਾ, ਬਹੁਤ ਕੁਛ ਉਦੋਂ ਹੋਇਆ। ਯਾਨੀ ਬੇਅਦਬੀ ਤੋਂ ਲੈ ਕੇ ਜਦੋਂ ਵੀ ਹੋਇਆ, ਉਦੋਂ ਬਾਅਦ ਮੈਂ ਇਹ ਨਹੀਂ ਕਹਿੰਦਾ ਪ੍ਰਦੀਪ ਕਲੇਰ, ਚਲੋ ਪ੍ਰਦੀਪ ਕਲੇਰ ਦੀ ਵੀ ਗੱਲ, ਉਹ ਤਾਂ ਕਹਿੰਦਾ ਵੀ ਮਿਲਦੇ ਸੀ, ਤੇ ਹੁਣ ਤਾਂ ਪਰਮਿੰਦਰ ਸਿੰਘ ਢੀਂਡਸਾ ਨੇ ਕਹਿਤਾ ਕਿ ਸਾਨੂੰ 40 42 ਬੰਦਿਆਂ ਨੂੰ ਭੇਜਤਾ, ਕਹਿੰਦੇ ਜੀ ਜਾ ਕੇ ਨੱਕ ਰਗੜੋ ਉਹਦੇ ਕੋਲ। ਵੈਸੇ ਤਾਂ ਸੱਚੀ ਗੱਲ ਹੈ, ਮੈਂ ਜਦੋਂ ਵੀਡੀਓ ਪਾਈ ਨਾ, ਇਹ ਤੋਂ ਪਿੱਛੇ ਪਈ ਹੈ, ਤੁਸੀਂ ਦੇਖ ਲਿਓ, ਤਾਂ ਬਹੁਤ ਸਾਰੇ ਲੋਕਾਂ ਨੇ ਲਿਖਿਆ ਵੀ ਇਹ ਬੱਚੇ ਸੀ, ਇਹਦੇ ਉਹਨਾਂ ਨੂੰ ਆਪ ਨਹੀਂ ਦਿਖਦਾ ਸੀ। ਬਿਲਕੁਲ ਵੋਟਾਂ ਲੈਣ ਲਈ ਇਹ ਗੱਲ ਤੁਹਾਡੀ ਠੀਕ ਹੋ ਸਕਦੀ ਹੈ ਮੇਰੇ ਦਰਸ਼ਕੋ, ਲੇਕਿਨ ਇੱਕ ਗੱਲ ਤਾਂ ਕਲੀਅਰ ਹੈ ਕਿ ਉਦੋਂ ਤਾਂ ਇਹਦੇ ਸਾਂਝ ਸੀ। ਹੁਣ ਕਹਿੰਦੇ ਨੇ ਜੀ ਬੰਦੀ ਸਿੰਘਾਂ ਨੂੰ ਨਹੀਂ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਆਮ ਲੋਕਾਂ ਦੇ ਮਨਾਂ ਦੀ ਗੱਲ ਹੈ ਕਿ ਇਸ ਤਰ੍ਹਾਂ ਦੇ ਜਿਹਦੇ ਮਨ 'ਚ, ਜਿਹਦੇ ਉੱਤੇ ਕੇਸ ਹੋਣ, ਰੇਪ ਦੋ ਹੀ ਤੋਂ ਵੱਡੇ ਕ੍ਰਾਈਮ ਨੇ, ਰੇਪ ਦਾ ਕ੍ਰਾਈਮ ਤੇ ਕਤਲ ਦਾ ਕ੍ਰਾਈਮ ਹੈ, ਦੋਨੇ ਕੇਸ ਚੱਲਦੇ ਨੇ। ਤੇ ਹਾਲੇ ਕਦਾ ਕੇਸ ਤਾਂ ਹਾਲੇ ਰਹਿੰਦਾ, ਉਹ ਵੀ ਬੜਾ ਜਿਹੜੇ ਲੋਕਾਂ ਨੂੰ ਨਪੁੰਸਕ ਬਣਾਇਆ, ਉਹ ਕੇਸ ਦੇ ਵਿੱਚ ਸਬੂਤ ਪਏ ਨੇ। ਲੇਕਿਨ ਇਸ ਦੇ ਬਾਵਜੂਦ ਲੋਕਾਂ ਦੀ ਅੰਧ ਭਗਤੀ ਦੇਖੋ ਤੁਸੀਂ, ਕਮਾਲ ਹੈ। ਉਹ ਕਹਿੰਦੇ ਸਾਡੇ ਪਾਪ ਕੱਟਣ ਲਈ ਜੇਲ੍ਹ 'ਚ ਗਏ ਨੇ ਪਿਤਾ ਜੀ। ਜਿਹੜੀ ਪਿਤਾ ਜੀ ਤੇ ਇਹ ਸਾਡਾ ਦੇਸ਼ ਦੇ ਵਿੱਚ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ। ਤੁਸੀਂ ਆਪ ਪਹਿਲਾਂ ਦੇਖਿਆ ਭੋਲਾ ਬਾਬਾ ਦੀ ਪੈਰਾਂ ਦੀ ਮਿੱਟੀ ਲੈਣ ਲਈ ਭਗਦੜ ਮੱਚੀ, ਦੇਖੋ ਕਿੰਨੇ ਬੰਦੇ, 120 ਬੰਦੇ ਉਦੋਂ ਮਰੇ। ਜਿਹੜੀ ਸਾਡਾ ਦੇਸ਼ ਤਾਂ ਇਹ ਆਪਾਂ ਕਹਿੰਦੇ ਕਿ ਅੰਮ੍ਰਿਤਕਾਲ ਹੈ, ਅੰਮ੍ਰਿਤਕਾਲ 'ਚ ਤੁਸੀਂ ਜੇ ਆਪ, ਜੇ ਸਾਡੀ ਲੀਡਰਸ਼ਿਪ ਇਹ ਕੁਛ ਕਰੀ ਜਾਂਦੀ ਹੈ, ਜੇ ਜਹਾਜ਼ ਖਰੀਦੇ ਨੇ ਰਾਜਨਾਥ ਸਿੰਘ ਨੇ, ਉਹਦੇ ਮੂਹਰੇ ਨਾਰੀਅਲ ਤੋੜ ਰਿਹਾ। ਮਤਲਬ ਅਸੀਂ ਕਿਹੜੀ ਵਿਗਿਆਨਕ ਸੋਚ ਦੇ ਰਹੇ ਹਾਂ ਆਪਣੇ ਲੋਕਾਂ ਨੂੰ? ਅਸੀਂ ਜੇ ਨਵੀਂ ਸੰਸਦ ਦੀ ਇਮਾਰਤ ਆ, ਉੱਥੇ ਵੀ ਹਵਨ ਕਰਦੇ ਆ। ਜੇ ਬਾਕੀ ਚਲੋ ਰਾਮ ਮੰਦਿਰ ਦਾ ਤਾਂ ਕਰਨਾ ਹੀ ਸੀ। ਤੋ ਉਸ ਤਰ੍ਹਾਂ ਦੇ ਹਾਲਾਤ ਦੇ ਵਿੱਚ ਫਿਰ ਇਹ ਕੁਛ ਲੋਕਾਂ ਦੇ ਮਨਾਂ 'ਚ ਇਸ ਕਿਸਮ ਦੀ ਧਰਮ ਦੀ ਖੇਡ ਜਿਹੜੀ ਹੈ ਨਾ, ਉਹ ਬਹੁਤ ਬੁਰੀ ਖੇਡ ਹੈ। ਤੇ ਜਿਹੜਾ ਪੰਜਾਬ ਹੈ, ਉਹਦੇ 'ਚ ਸਭ ਕੁਝ ਜੇ ਠੀਕ ਚੱਲਦਾ ਹੁੰਦਾ, ਜੇ ਗੁਰੂਆਂ ਦੀਆਂ ਸਿੱਖਿਆਵਾਂ ਤੇ ਚੱਲਦੇ ਹੁੰਦੇ, ਤਾਂ ਡੇਰਾਵਾਦ ਨਹੀਂ ਫੈਲਣਾ ਸੀ। ਜੇ ਸਾਰਾ ਕੁਝ, ਜੇ ਮਾਨਸ ਕੀ ਜਾਤ ਸਭੇ ਇੱਕ ਪਹਿਚਾਨਬੋ ਵਾਲੀ ਗੱਲ ਹੁੰਦੀ, ਜੇ ਜਾਤ ਪਾਤ ਘਟਾਈ ਹੁੰਦੀ, ਜੇ ਖਤਮ ਨਾ ਵੀ ਕਰੋ ਤਾਂ ਵੀ ਜਿਹੜਾ ਹੈ ਡੇਰਾਵਾਦ ਇੰਨਾ ਨਹੀਂ ਫੈਲਣਾ ਸੀ। ਹੁਣ ਜਿਵੇਂ ਲੋਕ ਡੇਰਿਆਂ 'ਚ ਜਾਂਦੇ ਨੇ, ਜਿਵੇਂ ਉੱਥੇ ਜਾ ਕੇ ਡੇਰੇਦਾਰਾਂ ਦੇ ਜਿਹੜੇ ਡੇਰੇ ਦੇ ਸੰਤ ਕਹਾਉਂਦੇ ਨੇ, ਉਹਨਾਂ ਦੇ ਭਗਤ ਬਣ ਜਾਂਦੇ ਨੇ, ਉਹਨਾਂ ਲਈ ਮਰ ਮਿਟਦੇ ਨੇ। ਤੁਸੀਂ ਦੇਖਿਆ ਹੀ ਹੈ, ਜਦੋਂ ਇਹ ਜੇਲ੍ਹ 'ਚ ਗਿਆ 35 ਬੰਦੇ ਮਰੇ ਸੀ ਉਦੋਂ ਪੰਚਕੂਲੇ। ਜਿਹੜੀ ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਹੁੰਦੀਆਂ ਨੇ ਤਾਂ ਫਿਰ ਸਮਝ ਆਉਂਦੀ ਹੈ ਵੀ ਕਿਤੇ ਨਾ ਕਿਤੇ ਕਮੀ ਰਹਿ ਗਈ ਹੈ। ਅਸੀਂ ਦੂਜਿਆਂ ਨੂੰ ਕਹੀ ਜਾਂਦੇ ਹਾਂ। ਭਾਰਤੀ ਜਨਤਾ ਪਾਰਟੀ ਤੇ ਤਾਂ ਸਵਾਲ ਉੱਠਣਗੇ ਹੀ ਉੱਠਣਗੇ। ਇਹ ਨਹੀਂ ਹੈ ਕਿ ਭਾਰਤੀ ਜਨਤਾ ਪਾਰਟੀ ਤੇ ਸਵਾਲ ਨਹੀਂ ਉੱਠਣਗੇ। ਇਹ ਵੀ ਹੋ ਸਕਦਾ ਕੋਈ ਚਾਲ ਹੋਵੇ ਕਿ ਕੋਈ ਦੁੱਖ ਜਦੋਂ ਇਹ ਮਨਾਂ 'ਚ ਜਦੋਂ ਲੋਕਾਂ ਦੇ ਆ ਜਾਏ ਨਾ ਜੀ, ਇਹ ਗਲਤ ਹੋ ਰਿਹਾ ਹੈ, ਧੱਕਾ ਹੋ ਰਿਹਾ ਹੈ, ਤੇ ਫਿਰ ਉਹ ਗੱਲ ਨੂੰ ਉਹਦੇ 'ਚ ਕਿਤੇ ਨਾ ਕਿਤੇ ਪੋਲੀਟੀਕਲ ਬੰਦੇ ਉਹਦਾ ਵੀ ਫਾਇਦਾ ਉਠਾਉਂਦੇ ਨੇ। ਇਹ ਇਸ ਤਰ੍ਹਾਂ ਦੀ ਵੀ ਗੱਲ ਹੁੰਦੀ ਹੈ। ਮੈਂ ਅੱਜ ਸੁਣ ਰਿਹਾ ਸੀ ਸਵੇਰੇ ਗੁਰਚਰਨ ਸਿੰਘ ਗਰੇਵਾਲ ਤੇ ਇੱਕ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦਾ ਨੁਮਾਇੰਦਾ ਸੀ ਕੋਈ ਰਮਨ ਚਹਿਲ ਸ਼ਾਇਦ, ਰਮਨ ਮਲਕ, ਰਮਨ ਮਲਕ, ਤੇ ਉਹ ਬੋਲ ਰਿਹਾ ਸੀ ਕਿ ਜੀ ਜੇ ਤੁਸੀਂ ਇਹਦੀ ਗੱਲਾਂ ਕਰੀ ਜਾਂਦੇ ਹੋ, ਤੁਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਇਹਨਾਂ ਦੇ ਖਿਲਾਫ ਪਟੀਸ਼ਨ ਪਾਓ, ਸਾਡੇ ਖਿਲਾਫ ਤੁਸੀਂ ਸੁਪਰੀਮ ਕੋਰਟ ਜਾਣ ਨੂੰ ਫਿਰਦੇ ਹੋ, ਤੁਸੀਂ ਪਾਓ ਪਟੀਸ਼ਨ ਭਾਈ ਅੰਮ੍ਰਿਤਪਾਲ ਸਿੰਘ ਦੇ ਵੀ ਉਹ ਖਾਲਿਸਤਾਨ ਦਾ ਨਾਅਰਾ ਲਾਉਂਦਾ, ਸਿਮਰਨਜੀਤ ਸਿੰਘ ਮਾਨ ਦੇ ਪਾਓ। ਤੇ ਗੁਰਚਰਨ ਸਿੰਘ ਗਰੇਵਾਲ ਕਹਿੰਦਾ ਵੀ ਇਹਦੇ ਨਾਲ ਕੀ ਕੰਸਰਨ ਹੈ? ਤੇ ਉਹ ਕਹਿੰਦਾ, ਅੱਛਾ, ਇੱਕ ਕਮਾਲ ਹੈ, ਹਿਸਟਰੀ ਵੀ ਤੋੜੀ ਮਰੋੜੀ ਜਾਂਦੇ ਨੇ। ਤੇ ਕਮਾਲ ਇਹ ਹੈ ਕਿ ਰਮਨ ਕਹਿ ਰਿਹਾ ਹੈ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਉਹ ਹਿੰਦੂਆਂ ਦੇ ਲਈ ਉਹਨਾਂ ਨੇ ਜਿਹੜੀ ਕੁਰਬਾਨੀ ਕੀਤੀ। ਮੈਂ ਬਹੁਤ ਵਾਰ ਕਿਹਾ ਕਿ ਗੁਰੂ ਸਾਹਿਬ ਦੀ ਸ਼ਹੀਦੀ ਨੂੰ ਇੰਨਾ ਛੋਟਾ ਕਰਕੇ ਨਾ ਦੇਖੋ, ਉਹ ਤਾਂ ਮਨੁੱਖਤਾ ਲਈ ਜਿਹੜੀ ਸ਼ਹੀਦੀ, ਉਹਨੂੰ ਮੰਨੋ ਤੁਸੀਂ। ਕੋਈ ਵੀ ਹੁੰਦਾ ਉਹ ਇਸ ਥਾਂ ਤੇ ਹਿੰਦੂਆਂ ਦੀ ਬਜਾਏ ਚਾਹੇ ਮੁਸਲਮਾਨ ਵੀ ਹੁੰਦੇ, ਕੋਈ ਵੀ ਹੁੰਦਾ, ਉਹ ਜੇ ਉਹਦੇ ਅਕੀਦੇ ਮੁਤਾਬਕ ਨਾ ਜਿਉਣ ਦਿੱਤਾ ਜਾਂਦਾ ਤਾਂ ਉਹ ਉਹਨਾਂ ਦੇ ਨਾਲ ਖੜਦੇ, ਜ਼ੁਲਮ ਦੇ ਖਿਲਾਫ ਖੜਦੇ। ਇਹ ਸੀ, ਇਹ ਤਾਂ ਮਨੁੱਖੀ ਅਧਿਕਾਰਾਂ ਦੀ ਗੱਲ ਹੈ, ਤਾਂ ਵੱਡੇ ਪੱਧਰ ਤੇ ਹੋਣਾ ਤਾਂ ਇਹ ਚਾਹੀਦਾ ਹੈ, ਪਰ ਸਾਡੀ ਲੀਡਰਸ਼ਿਪ ਨਹੀਂ ਕਰ ਰਹੀ। ਹੋਣਾ ਤਾਂ ਇਹ ਚਾਹੀਦਾ ਜਿਹੜੇ ਹਿਊਮਨ ਰਾਈਟਸ ਜਿਹੜਾ ਦਿਨ ਹੈ ਨਾ ਇੰਟਰਨੈਸ਼ਨਲ, ਉਹਨਾਂ ਦੇ ਨਾਂ ਤੇ ਮਨਾਉਣਾ ਚਾਹੀਦਾ ਗੁਰੂ ਤੇਗ ਬਹਾਦਰ ਸਾਹਿਬ ਦੇ। ਖੈਰ, ਆਪਾਂ ਤਾਂ ਗੱਲ ਕਰ ਰਹੇ ਸੀ ਗੁਰਮੀਤ ਰਾਮ ਰਹੀਮ ਨੂੰ ਇੱਕ ਵਾਰ ਫੇਰ ਪੈਰੋਲ ਮਿਲ ਗਈ ਬਈ, ਹੁਣ ਪਾਵਰ ਦਿੱਤੀ ਹੈ ਤੇ ਆਪਦੀ ਮਰਜ਼ੀ ਕਰ ਰਹੇ ਨੇ। ਤੇ ਦੇਖਦੇ ਆ, ਇਹ 10ਵੀਂ ਵਾਰ ਮਿਲੀ ਹੈ, ਹੁਣ ਮਿਲਦੀ ਰਹੂਗੀ। ਕਦੇ ਇਸ ਵਾਰ ਫਰਲੋ ਮਿਲੀ ਹੈ, ਫਿਰ ਪੈਰੋਲ ਤੇ ਆ ਜਾਊਗੀ। ਇਸ ਵੀਡੀਓ 'ਚ ਇੰਨਾ ਹੀ, ਮਿਲਦੇ ਆ ਇੱਕ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।